ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਜੀ। ਸੋ ਅਸੀਂ ਚੱਲੇ ਹਾਂ ਜੀ ਅੰਮ੍ਰਿਤਸਰ ਸਾਹਿਬ, ਕਿਉਂਕਿ ਸਾਡੀ ਸ਼ੁਰੂਆਤ ਗੁਰੂ ਰਾਮਦਾਸ ਤੋਂ ਹੁੰਦੀ ਹੈ। ਅਸੀਂ ਨਵਾਂ ਸਾਲ ਗੁਰੂ ਰਾਮਦਾਸ ਜੀ ਨਾਲ ਜਾ ਕੇ ਮਨਾਉਣੇ ਆ, ਹਰਮੰਦਰ ਸਾਹਿਬ ਚੱਲੇ ਹਾਂ ਜੀ। ਸੋ ਅਸੀਂ ਹੁਣ ਘਰੋਂ ਤੁਰਦੇ ਹਾਂ ਜੀ, ਥੋੜ੍ਹਾ ਜਿਹਾ ਕਲਿੱਪ ਬਣਾਇਆ ਵੀ ਅਸੀਂ ਚੱਲੇ ਅੰਮ੍ਰਿਤਸਰ ਸਾਹਿਬ, ਤੇ ਬਾਕੀ ਤੁਹਾਨੂੰ ਰਾਹ 'ਚ ਮਿਲਦੇ ਰਵਾਂਗੇ ਜੀ ਜਿਵੇਂ ਜਿਵੇਂ ਦਿਨ ਚੜ੍ਹੂਗਾ। ਸੋ ਆਪ ਸਭ ਬਣੇ ਰਹੋ ਜੀ। ਦੇਖੋ ਜੀ, ਆਪਾਂ ਹਰਮੰਦਰ ਸਾਹਿਬ ਨੂੰ ਚੱਲ ਚੁੱਕੇ ਹਾਂ। ਆਪਾਂ ਤੁਹਾਨੂੰ ਦੱਸਿਆ ਹੀ ਵੀ ਆਪਾਂ 4 ਵਜੇ ਚੱਲੇ ਸੀ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਉਸ ਤੋਂ ਪਹਿਲਾਂ ਵੀ ਸਾਨੂੰ ਐਂ ਸੀ ਵੀ ਅਸੀਂ ਤੇ ਦਿਨ ਚੜ੍ਹਦੇ ਨੂੰ ਵੀ ਅਸੀਂ ਉੱਥੇ ਅੰਮ੍ਰਿਤਸਰ ਦੇ ਨੇੜੇ ਜਾ ਲੱਗੀਏ। ਆਹ ਦੇਖੋ ਜੀ, ਧੁੰਦ ਕਿੰਨੀ ਡਿੱਗ ਰਹੀ ਹੈ, ਦਿਖ ਕੁਛ ਵੀ ਨਹੀਂ ਰਿਹਾ, ਪਰ ਅਸੀਂ ਡਰਾਈਵਿੰਗ ਬਹੁਤ ਸਲੋ ਕੀਤੀ ਸੀਗੀ। ਆਹ ਦੇਖੋ ਜੀ, ਦਿਨ ਚੜ੍ਹ ਚੁੱਕਿਆ ਤੇ ਅਸੀਂ ਅੱਧ ਵਿਚਾਲੇ ਪਹੁੰਚ ਚੁੱਕੇ ਹਾਂ। ਵੀਡੀਓ 'ਚ ਆਪਾਂ ਨੂੰ ਬਿਲਕੁਲ ਸਾਫ਼ ਦਿਖ ਰਿਹਾ ਕਿਉਂਕਿ ਨੇੜੇ ਨੇੜੇ ਬਣ ਰਹੀ ਹੈ ਨਹੀਂ, ਪਰ ਧੁੰਦ ਬਹੁਤ ਸੀ ਜੀ। ਧੁੰਦ ਦੇ ਕਾਰਨ ਅਸੀਂ ਮਤਲਬ ਗੱਡੀ ਵੀ ਆਪਦੇ ਹਿਸਾਬ ਨਾਲ ਚਲਾਈ ਹੈ ਵੀ ਕਿਤੇ ਕੋਈ ਉਨੀ ਇੱਕੀ ਨਾ ਹੋ ਜੇ, ਸਾਰਾ ਕੁਛ ਸੋਚਣਾ ਪੈਂਦਾ ਜੀ। ਤੇ ਬਾਕੀ ਦਰਸ਼ਨ ਕਰਨ ਜਾ ਰਹੇ ਸੀ ਜੀ। ਦਰਸ਼ਨਾਂ ਦੇ ਵਿੱਚ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਪੈਂਦਾ ਵੀ ਕੋਈ ਵੀ ਚੀਜ਼ ਹੈ ਜਿਹੜੀ ਆਪਣੀ ਵਧੀਆ ਢੰਗ ਨਾਲ ਬਣੇ। ਹੈਲੋ ਜੀ, ਅਸੀਂ ਰਸਤੇ 'ਚ ਪਹੁੰਚ ਚੁੱਕੇ ਹਾਂ ਜੀ। ਦਿਨ ਦਾ ਚੜ੍ਹਾਅ ਹੋ ਗਿਆ, ਚਾਹ ਤਾਂ ਨਹੀਂ ਅਸੀਂ ਪੀਤੀ। ਤੇ
ਆਪਣਾ ਪਿੰਡ ਵਾਲਾ ਦੇਸੀ ਜੁਗਾੜ ਜੀ, ਕੋਈ ਟੋਲ ਗੇਟ ਨਹੀਂ ਆਪਾਂ ਉਹ ਕੀਤਾ, ਪਾਸ ਕੀਤਾ। ਸਾਰੇ ਪਿੰਡਾਂ ਜੀ ਦਾ ਦੇਖੋ, ਛੋਟੇ ਮੋਟੇ ਸੜਕਾਂ ਦੀ ਫਿਰਦੇ ਆ।
ਹੁਣ ਰਸਤੇ 'ਚ ਰੁਕੇ ਸੀ, ਦੀਪੂ ਕਹਿੰਦਾ, "ਮੰਮੀ, ਛੋਟਾ ਜਿਹਾ ਕਲਿੱਪ ਬਣਾ ਲਈਏ, ਆਪਾਂ ਤਾਂ ਵੀਡੀਓ ਹੀ ਨਹੀਂ ਬਣਾਈ," ਕਹਿੰਦਾ ਮੁੜ ਕੇ। ਮੈਂ ਤਾਂ ਜੀ ਮੌਜ ਨਾਲ ਪਈ ਸੀ ਗੱਡੀ 'ਚ, ਸੌਂ ਕੇ ਆਈ, ਵਧੀਆ ਆਏ।
ਮੰਮੀ ਨਾਲ ਕਰਨ ਕੀ ਭੈੜੀ ਹੋਈ ਜੀ।
ਨਜ਼ਾਰਾ ਹੈ ਜੀ।
ਗੱਡੀ ਥੋੜ੍ਹੀ ਤੇਜ਼ ਸੀਗੀ, ਹਨੇਰੇ 'ਚ ਜੀ ਪਤਾ ਲੱਗੇ ਨਹੀਂ, ਸੜਕ ਪੂਰੀ ਸਾਫ਼ ਸੀਗੀ ਤੇ ਇੱਕੋ ਲਖਤ ਟੋਆ ਆ ਗਿਆ ਸੜਕ ਤੇ, ਬ੍ਰੇਕ ਧਰ ਕੇ ਮਾਰੀ, ਮੰਮੀ ਫਸ ਗਈ ਸੀਟ 'ਚ।
ਆਹ ਦੇਖੋ ਜੀ, ਸਰੋਂ ਦੇ ਫੁੱਲ ਕੱਢ ਰੱਖਿਆ ਸਰੋਂ ਨੇ, ਕਿੰਨੀ ਸੋਹਣੀ, ਕਿਆ ਬਾਤ ਹੈ ਜੀ, ਵਧੀਆ ਲੱਗਿਆ। ਜਦੋਂ ਅਸੀਂ ਹਰਮੰਦਰ ਸਾਹਿਬ ਨੂੰ ਨਾ ਸੰਨਿਆਂ ਦੇ ਤੁਰੇ ਹਾਂ, ਕੋਈ ਟ੍ਰੈਫਿਕ ਨਹੀਂ ਸੀ, ਬਹੁਤ ਵਧੀਆ ਆਏ, ਮਜ਼ੇ ਨਾਲ ਆਏ ਜੀ, ਬਹੁਤ ਵਧੀਆ ਲੱਗਿਆ। ਚਲੋ।
ਤੇ ਤੁਹਾਨੂੰ ਦਿਸ ਰਿਹਾ ਉਹ ਪਿੱਛੇ ਇੱਕ ਧੁੰਦ ਪਈ ਹੋਈ ਹੈ ਖੇਤਾਂ 'ਚ ਜੀ।
ਤੇ ਅੱਗੇ ਆਪਾਂ ਮਿਲਦੇ ਹਾਂ ਜੀ। ਲਓ ਜੀ, ਆਪਾਂ ਹਰਮੰਦਰ ਸਾਹਿਬ ਤਕਰੀਬਨ ਪਹੁੰਚ ਚੁੱਕੇ ਹਾਂ ਜੀ। ਆਹ ਦੇਖੋ ਜੀ, ਸਾਹਮਣੇ ਹਰਮੰਦਰ ਸਾਹਿਬ ਦਾ ਜੋ ਨਿਸ਼ਾਨ ਆ, ਮੇਨ ਗੇਟ, ਉਹ ਤੇ ਤੁਹਾਨੂੰ ਦਿਖ ਰਿਹਾ ਹੋਣਾ। ਇਸ ਕਰਕੇ ਅਸੀਂ ਬਾਅਦ 'ਚ ਵਾਇਸ ਭਰੀ ਹੈ ਜੀ, ਕਿਉਂਕਿ ਜਿਹੜੇ YouTube ਵਾਲੇ ਆ ਨਾ ਜੀ, ਉਹ ਕਲੇਮ ਪਾ ਦਿੰਦੇ ਆ, ਜੇ ਦੂਸਰੀ ਆਵਾਜ਼ ਕੋਈ ਬਾਹਰੋਂ ਆਉਣ ਲੱਗ ਜੇ ਤਾਂ ਉਹ ਵੀਡੀਓ ਨੂੰ ਅੱਗੇ ਚੱਲਣ ਨਹੀਂ ਦਿੰਦੇ। ਆਹ ਲਓ ਜੀ, ਆਪਾਂ ਫਾਈਨਲੀ ਹਰਮੰਦਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਠੰਡ ਬਹੁਤ ਹੈ ਜੀ, ਪਾਲਾ ਚੜ੍ਹੀ ਜਾਂਦਾ, ਇੰਨੀ ਠੰਡੀ ਹਵਾ ਵਗੀ ਅੱਜ ਤਾਂ, 1 ਜਨਵਰੀ ਹੈ ਜੀ। ਤੇ ਆਪਾਂ ਹਰਮੰਦਰ ਸਾਹਿਬ ਇਸੇ ਕਰਕੇ ਗਏ ਸੀ ਕਿਉਂਕਿ ਵੀ ਆਪਾਂ ਜਿਹੜੀ ਸ਼ੁਰੂਆਤ ਹੈ ਜੀ ਹਰਮੰਦਰ ਸਾਹਿਬ ਤੋਂ ਕਰਦੇ ਹਾਂ ਨਵੇਂ ਸਾਲ ਦੀ, ਜਾ ਕੇ ਉੱਥੇ ਹੀ ਮਤਲਬ ਪ੍ਰਸ਼ਾਦ ਕਰਵਾਉਣੇ ਆ ਜੀ, ਗੁਰੂ ਮਹਾਰਾਜ ਦਾ ਨਾਮ ਲੈਂਦੇ ਆ।
ਤੇ ਭੀੜ ਕੀ ਸੀ, ਭੀੜ ਜੀ ਤੁਸੀਂ ਸੋਚ ਹੀ ਨਹੀਂ ਸਕਦੇ, ਇੰਨੀ ਭੀੜ ਸੀ ਵੀ ਕਦੇ ਦੇਖੀ ਨਹੀਂ ਅਸੀਂ। ਆਹ ਤਾਂ ਆਪਾਂ ਬਾਜ਼ਾਰ ਵੀ ਦੀ ਟੱਪੇ ਜਾਂਦੇ ਹਾਂ ਜੀ, ਇੱਥੇ ਐਂ ਲੱਗਦਾ ਵੀ ਘੱਟ ਆ, ਪਰ ਜਿੱਥੇ ਮੱਥਾ ਟੇਕਾਂਗੇ ਨਾ ਆਪਾਂ ਉੱਥੇ ਜਾ ਕੇ ਲੱਗੂ ਪਤਾ ਜੀ, ਇੰਨਾ ਇਕੱਠ ਹੈ, ਇੰਨਾ ਰਸ ਹੈ, ਕਹਿਣ ਦਾ ਨਾਮ ਨਹੀਂ। ਆਹ ਦੇਖੋ ਜੀ, ਲੋਕ ਨਾ ਸਾਰੇ ਨਵੇਂ, ਆਪਾਂ ਨਹੀਂ ਜਾਂਦੇ ਜੀ, ਪਰ ਲੋਕ ਨਵੇਂ ਸਾਲ 'ਤੇ ਪਹੁੰਚਦੇ, ਆਪਣੀ ਸ਼ੁਰੂਆਤ ਹਰਮੰਦਰ ਸਾਹਿਬ ਤੋਂ ਕਰਦੇ ਆ। ਬਾਹਰੋਂ ਲੋਕ, ਬਾਹਰ ਫੋਰਨ ਕੰਟਰੀਆਂ ਦੇ ਲੋਕ ਬਹੁਤ ਜ਼ਿਆਦਾ ਆਏ ਹੋਏ ਸੀ ਜੀ ਇੱਥੇ। ਆਪਾਂ ਨਹੀਂ ਇਹ ਚੀਜ਼ਾਂ ਕਰਦੇ, ਪਰ ਜਿਹੜੇ ਲੋਕ ਆ ਸ਼ੁਰੂਆਤ ਉਹ ਗੁਰੂ ਘਰ ਤੋਂ ਕਰਦੇ ਆ ਜੀ। ਸੋ ਇਹ ਗੱਲ ਸਹੀ ਆ ਵੀ ਆਪਾਂ ਨੂੰ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਜਾਂ ਜਿਸ ਵੀ ਧਰਮ ਨੂੰ ਆਪਾਂ ਮੰਨਦੇ ਹਾਂ ਉਹ ਤੋਂ ਸ਼ੁਰੂ ਹੋਣੀ ਚਾਹੀਦੀ ਆ ਆਪਣੀ, ਕਿਉਂਕਿ ਪਰਮਾਤਮਾ ਤੋਂ ਬਿਨਾਂ ਆਪਾਂ ਕੁਛ ਵੀ ਨਹੀਂ ਹੈਗੇ ਜੀ। ਇਹ ਆ ਜੀ ਹਰਮੰਦਰ ਸਾਹਿਬ ਦਾ ਵਿਊ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਤੁਰੇ ਜਾ ਰਹੇ ਹਾਂ ਹਰਮੰਦਰ ਸਾਹਿਬ ਗੁਰੂ ਘਰ ਬਣੀ ਨਹੀਂ। ਆਹ ਆ ਗਿਆ ਜੀ ਜ਼ਿਲ੍ਹਿਆਂ ਵਾਲਾ ਬਾਗ। ਉਹ ਜਿਹੜਾ ਪਿੱਛੇ ਦਿਖ ਰਿਹਾ ਨਾ ਜੀ, ਪੁਰਾਣੀ ਜਿਹੀ ਇਮਾਰਤ ਲੱਗ ਰਹੀ ਹੈ, ਜ਼ਿਲ੍ਹਿਆਂ ਵਾਲਾ ਬਾਗ ਹੈ ਜੀ, ਇੱਥੇ ਹੀ ਆ ਜਾਂਦਾ। ਅਤੇ ਆਹ ਜ਼ਿਲ੍ਹਿਆਂ ਵਾਲੇ ਬਾਗ ਦਾ ਦਿਖਦੀ ਜਿਹੜਾ ਮੂਹਰੇ ਵਾਈਟ ਜਿਹਾ ਦਿਖ ਰਿਹਾ, ਇੱਥੇ ਗਲ ਜਿਵੇਂ ਲੋਕਾਂ ਦੇ ਗਲ ਗਲ ਦੇ ਮੂੰਹ ਜਿਹੇ ਲਾਏ ਹੋਏ ਆ, ਉਹ ਲਿਖਿਆ ਪਿਆ ਜੀ ਜ਼ਿਲ੍ਹਿਆਂ ਵਾਲਾ ਬਾਗ। ਇੱਥੇ ਵੀ ਲੋਕ ਬਹੁਤ ਸੀ, ਪਰ ਸਾਥੋਂ ਤਾਂ ਇੱਥੇ ਜਾਇਆ ਨਹੀਂ ਗਿਆ ਕਿਉਂਕਿ ਅਸੀਂ ਸ਼ਾਮ ਨੂੰ ਮੁੜੇ ਸੀ। ਆਹ ਦੇਖੋ ਜੀ, ਇਹ ਜ਼ਿਲ੍ਹਿਆਂ ਵਾਲੇ ਬਾਗ ਦੀ ਨਿਸ਼ਾਨੀ ਆ, ਪਰ ਇੱਥੋਂ ਦੇ ਅੱਖਰ ਬਹੁਤ ਘੱਟ ਦਿਖ ਰਹੇ ਸੀ, ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ। ਉਹ ਸਾਹਮਣੇ ਰਹਿ ਗਿਆ ਜੀ ਗੁਰੂ ਘਰ ਦਿਖ ਰਿਹਾ, ਪਰ ਧੁੰਦ ਕਾਰਨ ਕਲੀਅਰ ਨਹੀਂ ਦਿਸ ਰਿਹਾ। ਅਸੀਂ ਬਾਜ਼ਾਰ 'ਚੋਂ ਤੁਰੇ ਜਾ ਰਹੇ ਹਾਂ ਕਿਉਂਕਿ ਅਸੀਂ ਬਾਹਲੀ ਵੀਡੀਓ ਨਹੀਂ ਬਣਾਉਂਦੇ ਹੁੰਦੇ ਜੀ, ਅਸੀਂ ਮੇਨ ਬਣਾਉਂਦੇ ਹਾਂ। ਉਹ ਦੇਖੋ ਜੀ, ਗੁਰੂ ਘਰ ਦਾ ਗੇਟ ਆ ਚੁੱਕਿਆ ਜੀ। ਹੁਣ ਆਪਾਂ ਇੱਥੇ ਜੋੜੇ ਜਮ੍ਹਾਂ ਕਰਾਵਾਂਗੇ ਆਪਣੇ। ਜੋੜੇ ਜਮ੍ਹਾਂ ਕਰਵਾ ਕੇ ਅਤੇ ਜਿਹੜਾ ਆਪਣਾ ਸਮਾਨ ਸੀ ਉਹ ਆਪਾਂ ਗੱਡੀ 'ਚ ਹੀ ਰੱਖਿਆ ਸੀ, ਕਿਉਂਕਿ ਆਪਾਂ ਸ਼ਾਮ ਨੂੰ ਮੁੜਨਾ ਸੀਗਾ, ਆਪਾਂ ਰਾਤ ਨਹੀਂ ਸੀ ਲਾਉਣੀ, ਕਿਉਂਕਿ ਇੰਨੀ ਭੀੜ ਦੇ ਵਿੱਚ ਨਾ ਤਾਂ ਕਮਰੇ ਤਾਂ ਇੱਥੇ ਵੈਸੇ ਵੀ ਨਹੀਂ ਮਿਲਦੇ ਜੀ। ਅਸੀਂ ਤਾਂ ਬਹੁਤ ਵਾਰੀ ਗਏ ਹਾਂ ਇੱਥੇ, ਕਮਰੇ ਸਾਨੂੰ ਕਦੇ ਵੀ ਨਹੀਂ ਮਿਲੇ। ਅਤੇ ਸਭ ਤੋਂ ਵਧੀਆ ਗੱਲ ਆ, ਜਦੋਂ ਅਸੀਂ ਦਰਬਾਰ ਸਾਹਿਬ ਦੇ ਮੇਨ ਗੇਟ ਤੋਂ ਅੰਦਰ ਹੋਏ ਤਾਂ ਇੱਥੇ ਚੈਕਿੰਗ ਸੀ ਸਪੈਸ਼ਲ ਲੱਗੀ ਹੋਈ ਜੀ, ਵੀ ਕੋਈ ਵੀ ਅੰਦਰ ਜਰਦਾ, ਬੀੜੀ ਜਾਂ ਤਮਾਕੂ ਲੈ ਕੇ ਨਾ ਵੜੇ। ਬਹੁਤ ਫੜੇ ਗਏ ਸੀ ਜੀ, ਬਾਬਿਆਂ ਨੇ ਕਿਹਾ ਤਾਂ ਕੁਛ ਨਹੀਂ ਉਹਨਾਂ ਨੂੰ, ਪਰ ਉਹਨਾਂ ਦੀ ਬੇਇੱਜ਼ਤੀ ਬਹੁਤ ਕੀਤੀ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਗੁਰੂ ਘਰ ਦੇ ਵਿੱਚ ਇਹ ਚੀਜ਼ਾਂ ਲੈ ਕੇ ਆਉਂਦੇ ਹੋ। ਅਤੇ ਬਾਕੀ ਦੇਖੋ, ਕਰੋ ਜੀ ਦਰਸ਼ਨ ਸ੍ਰੀ ਗੁਰੂ ਹਰਿਮੰਦਰ ਸਾਹਿਬ ਦੇ। ਅਸੀਂ ਤਾਂ ਦਰਸ਼ਨ ਕਰ ਰਹੇ ਹਾਂ ਅਤੇ ਤੁਸੀਂ ਵੀ ਕਰੋ ਜੀ ਦਰਸ਼ਨ ਗੁਰੂ ਘਰ ਦੇ ਜੀ। ਅਤੇ ਇੰਨੀ ਕੁ ਸੰਗਤ ਸੀ, ਮੈਂ ਕਹਿੰਦੀ ਹਾਂ ਵੀ ਤੁਸੀਂ ਸੋਚ ਹੀ ਨਹੀਂ ਸਕਦੇ। ਆਹ ਦੇਖੋ ਜੀ, ਉਹ ਸਾਹਮਣੇ ਗੁਰੂ ਘਰ ਰਹਿ ਗਿਆ ਜੀ, ਦਰਬਾਰ ਸਾਹਿਬ ਰਹਿ ਗਿਆ ਜੀ। ਅਤੇ ਸੰਗਤਾਂ ਦਾ ਤੁਹਾਨੂੰ ਤੁਸੀਂ ਰਸਤਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਸਾਡਾ ਮੱਥਾ ਤਕਰੀਬਨ ਕਿੰਨੇ ਟਾਈਮ 'ਚ ਟਿਕਿਆ ਦੀਪੂ ਆਪਣਾ ਮੱਥਾ?
3 ਘੰਟਿਆਂ 'ਚ।
3 ਘੰਟਿਆਂ 'ਚ ਜੀ ਅਸੀਂ ਮੱਥਾ ਟੇਕਿਆ। 3 ਘੰਟੇ ਅਸੀਂ ਲਾਈਨ 'ਚ ਲੱਗੇ ਰਹੇ ਹਾਂ। ਸਾਡਾ ਤਾਂ ਅੱਧਾ ਕੁ ਘੰਟਾ ਪਹਿਲਾਂ ਮੱਥਾ ਟੇਕ ਗਿਆ ਸੀ ਅਸੀਂ।
ਆਹ ਦੇਖੋ ਲੈਣ।
ਬੀਬੀ ਇੱਥੋਂ ਚੱਲ ਪਈ ਜੀ ਲਾਈਨ, ਤੁਸੀਂ ਦੇਖ ਲਓ। ਇੱਥੋਂ ਉਹ ਜਿਹੜੀ ਸਾਹਮਣੇ ਲਾਈਨ ਆ ਜੀ, ਇੱਥੋਂ ਲੱਗੀ ਹੋਈ ਸੀ ਅਤੇ ਉਹ ਉੱਥੋਂ ਜਾ ਕੇ ਵੀ ਉੱਥੇ ਦੋ ਤਿੰਨ ਵਲ ਖਾ ਕੇ ਫਿਰ ਕਿਤੇ ਜਾ ਕੇ ਮੱਥਾ ਟੇਕਦਾ ਸੀ। ਰਸ ਮੈਂ ਕਹਿੰਦੀ ਹਾਂ ਵੀ ਅਸੀਂ ਕਦੇ ਦੇਖਿਆ ਨਹੀਂ ਜੀ, ਇੰਨਾ ਕੁ ਰਸ ਸੀ ਵੀ ਛੱਡ ਦਿਓ ਗੱਲਾਂ।
ਪਰ ਆਨੰਦ ਬਹੁਤ ਆਇਆ ਜੀ, ਕਿਉਂਕਿ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਏ ਹੋਏ ਸੀ, ਆਨੰਦ ਤਾਂ ਆਉਣਾ ਹੀ ਸੀ ਜੀ। ਸੱਚੇ ਪਾਤਸ਼ਾਹ ਵਾਹਿਗੁਰੂ।
ਨੇਪਾਲੀ ਲੋਕ ਬਹੁਤ ਆਏ ਸੀਗੇ। ਨੇਪਾਲੀ ਬਹੁਤ ਦੇਖਣ ਨੂੰ ਮਿਲੇ ਸੀਗੇ।
ਭਾਈ ਲੋਕਾਂ ਨੂੰ ਆਪਣੇ ਨਾਲੋਂ ਵੀ ਵੱਧ ਸ਼ਰਧਾ ਉਹਨਾਂ ਨੂੰ ਹੈ। ਨੇਪਾਲੀ ਨੇਪਾਲੀ ਸੀ ਇੱਥੇ, ਦੇਖ ਲਾ ਮੱਥਾ ਟੇਕਣ ਆਏ। ਲੋਕਾਂ ਨੂੰ ਜਿਨ੍ਹਾਂ ਨੂੰ ਗਿਆਨ ਆ ਰਿਹਾ ਨਾ ਵੀ ਗੁਰੂ ਗ੍ਰੰਥ ਸਾਹਿਬ ਕੀ ਚੀਜ਼ ਸੀ, ਉਹ ਹੈ। ਲਓ ਜੀ, ਮੱਥਾ ਟੇਕ ਕੇ ਆਪਾਂ ਹੋ ਗਏ ਵਾਪਸ। ਤੇ ਮੱਥਾ ਤੁਹਾਨੂੰ ਦੱਸਿਆ ਵੀ ਸਾਡਾ 3 ਘੰਟਿਆਂ 'ਚ ਟਿਕਿਆ।
ਇੱਥੇ ਥੋੜ੍ਹੀ ਖਿੱਚਣ ਵਾਲੇ ਸੀ, ਕਿਉਂਕਿ ਇਹਨੂੰ ਐਵੇਂ ਸੀ ਕਿ ਰਾਤ ਪੈ ਰਹੀ ਆ, ਰਾਤ ਹੋਣ ਵਾਲੀ ਸੀ, ਕਿ ਧੁੰਦ ਵੀ ਪਈ ਜਾਂਦੀ ਸੀਗੀ, ਤਾਂ ਕਰਕੇ ਥੋੜ੍ਹੀ ਖਿੱਚ ਨਾਲ ਗੱਡੀ ਲੈ ਕੇ ਆਏ ਕਿ ਰਾਤ ਨੂੰ ਲਾਈਟਾਂ 'ਚ ਨਾ ਫਸੀਏ ਜੀ।
ਲੰਗਰ ਛਕਿਆ ਜੀ, ਲੰਗਰ 'ਚ ਵੀ ਬਹੁਤ ਭੀੜ ਸੀ। ਲੰਗਰ ਦੀ ਵੀਡੀਓ ਅਸੀਂ ਬਣਾ ਨਹੀਂ ਪਾਏ ਜੀ, ਕਿਉਂਕਿ ਰਸ ਵਾਲਾ ਸੀਗਾ, ਨਹੀਂ ਤੁਹਾਨੂੰ ਦਿਖਾਉਂਦੇ ਲੰਗਰ ਵੀ।